ਰੌਲਾ ਕੀ ਨਾਮ ਤੁਹਾਡਾ ਜੀ?
ਜੀ।
ਬਲਰਾਜ ਸਿੰਘ ਜੀ।
ਕੀ ਮਾਮਲਾ ਜਿਹਦੇ ਮਾਮਲੇ 'ਚ ਤੁਸੀਂ ਅੱਜ ਵੱਡੀ ਗਿਣਤੀ ਐਸਐਸਪੀ ਨੂੰ ਮਿਲਣ ਆਏ ਹੋਏ ਹੋ? ਪੁਲਿਸ ਨੇ ਭਾਵੇਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ, ਉਸ ਨੇ ਸਟੇਟਮੈਂਟ ਵੀ ਦਿੱਤੀ ਹੈ ਐਸਐਸਪੀ ਨੇ। ਤੁਹਾਡਾ ਜਾਂ ਪਿੰਡ ਵਾਲਿਆਂ ਦਾ ਕੀ ਕਹਿਣਾ ਇਸ ਮਾਮਲੇ 'ਚ?
ਸਾਡਾ ਤਾਂ ਜੀ ਇਹੀ ਕਹਿਣਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹ ਬੰਦਿਆਂ ਰਾਹੀਂ ਕਾਰਵਾਈ ਕਰੀ ਜਾਵੇ ਇਹਨਾਂ ਦੇ ਸਾਰੇ ਪਰਿਵਾਰ 'ਤੇ ਜੀ। ਮੇਰਾ ਜੀ ਸਾਰਾ ਪਰਿਵਾਰ ਇਹਨਾਂ ਨੇ ਖਤਮ ਕਰ ਚੁੱਕੇ ਆ।
ਕੀ ਲੱਗਦੀ ਸੀ ਤੁਹਾਡੀ ਜਿਹੜੀ ਮ੍ਰਿਤਕ?
ਮੇਰੀ ਭੈਣ ਸੀਗੀ ਕਿਰਨਜੀਤ ਕੌਰ।
ਜਿਵੇਂ ਡਾਊਟ ਕੀਤਾ ਜਾ ਰਿਹਾ ਵੀ ਤਿੰਨ ਜਣਿਆਂ ਨੂੰ ਇੱਕ ਬੰਦਾ ਇਕੱਲਾ ਨਹੀਂ ਏਡੀ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ, ਕੋਈ ਸ਼ੱਕ ਸੁਭਾਅ ਕਿਸੇ ਹੋਰ ਕਿਸੇ ਬੰਦੇ ਤੇ?
ਤਿੰਨ ਹੀ ਜਵਾਕ ਨਹੀਂ ਸਾਂਭਦੇ ਇੱਕ ਬੰਦੇ ਤੋਂ, ਇੱਕ ਬੰਦਾ ਤਿੰਨ ਨੌਜਵਾਨਾਂ ਨੂੰ ਕਿਵੇਂ ਮਾਰ ਸਕਦਾ ਗਾ ਇਕੱਲਾ? ਮੈਨੂੰ ਤਾਂ ਐਂ ਲੱਗਦਾ ਜੀ ਵੀ ਇਹਦੇ 'ਚ 10-12 ਬੰਦਿਆਂ ਦਾ ਘੱਟੋ ਘੱਟ ਹੱਥ ਹੈਗਾ ਮਾਰਨ 'ਚ। ਉਹ ਇਹਨੂੰ ਕਾਤਲ ਨੂੰ ਪਤਾ ਹੈਗਾ ਵੀ ਕਿਵੇਂ ਕਿਵੇਂ ਕਰੇ ਆ ਇਹਨੇ।
ਪਹਿਲਾਂ ਤੁਹਾਡੀ ਭੈਣ ਨੇ ਕੋਈ ਇਸ ਬੰਦੇ ਬਾਰੇ ਕੋਈ ਜ਼ਿਕਰ ਕਰਿਆ ਕੋਈ ਖਤਰੇ ਖੁਤਰੇ ਦਾ?
ਕੋਈ ਨਹੀਂ ਜੀ, ਇਹ ਇੰਨਾ ਇਹ ਜਾਂ ਤਾਂ ਦਬਾਅ ਬਣਾਇਆ ਭਾਈ ਇਹ ਬੰਦੇ ਦਾ ਕੋਈ ਵੀ ਅਤੇ ਜਾਂ ਕੋਈ ਜਵਾਕਾਂ ਨੂੰ ਦਬਾਅ ਪਾ ਕੇ ਜੀ ਸਾਡੇ ਤੀਕਰ ਗੱਲ ਆਉਣ ਹੀ ਨਹੀਂ ਦਿੱਤੀ ਗਈ ਜੀ।
ਬਾਕੀ ਇਹਦੀ ਪੈਲੀ ਵੇਚਤੀ ਸਾਰੀ, ਪੈਲੀ ਵੇਚਤੀ ਜੀ।
ਕਿੰਨੀ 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 ਪੈਲੀ ਸੀ ਉਹਦੇ ਕੋਲ?
ਪੈਲੀ।
ਪਹਿਲਾਂ ਜਿਹੜੀ ਘਰ ਦੀ ਪੈਲੀ ਸੀਗੀ ਜੀ, ਉਹ ਵੇਚੀ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਪੈਲੀ ਦਵਾਈ, ਉਹ ਪੈਲੀ ਵੇਚ ਕੇ ਸਾਰੇ ਪੈਸੇ ਅਤੇ ਸਿਉਣਾ ਸੀ ਉਹਨਾਂ ਕੋਲ, ਅਤੇ ਸਾਰੇ ਦਾ ਸਾਰਾ ਇਹ ਬੰਦੇ ਨੇ ਆਪਦੇ ਪਰਿਵਾਰ ਦੇ ਰੂਹ ਕਰਤਾ।
ਹੂੰ ਹੂੰ ਹੂੰ
ਇੱਧਰਲੇ ਪਾਸੋਂ ਵੇਚੀ ਗਿਆ ਅਤੇ ਉੱਧਰਲੇ ਪਾਸੇ ਉਹਨਾਂ ਦਾ ਬਣਾਈ ਗਿਆ, ਤਾਂ ਉਹਨਾਂ ਦਾ ਪੂਰਾ ਇਸ 'ਚ ਹੱਥ ਹੈਗਾ ਪਰਿਵਾਰ ਦਾ।
ਹੂੰ।
ਇਹ ਨਹੀਂ ਹੈਗਾ ਵੀ ਉਹਨਾਂ ਨੂੰ ਜਾਂ ਪਤਾ ਨਹੀਂ। ਜਾਂ ਪਰਿਵਾਰ ਦਾ ਇੱਕ ਮੁੰਡਾ ਜੀ, ਇਹਦਾ ਘਰ ਵਾਲੀ ਹੈ, ਇਹਦਾ ਪਿਓ।
ਕੌਣ ਹੈ ਇਹਦੇ ਪਰਿਵਾਰ 'ਚ ਹੋਰ? ਹੂੰ
ਜਦੋਂ ਇਹਨੇ ਵੀਡੀਓ ਪਾਈ ਆ ਲਾਈਵ ਹੋ ਕੇ, ਤਾਂ ਉਹ ਬੰਦਾ ਦਰਖਾਸਤ ਦੇ ਕੇ ਗਿਆ ਥਾਣੇ, ਪਿਓ ਇਹਦਾ।
ਹੂੰ ਹੂੰ।
ਅਤੇ ਜੇ ਉਹਨਾਂ ਨੂੰ ਪਤਾ ਨਹੀਂ ਸੀ ਜਾਂ ਉਹ ਬੋਲਦੇ ਆ ਵੀ ਅਸੀਂ ਅੱਡ ਸੀ ਇਹਨਾਂ ਦੇ ਨਾਲੋਂ ਅਤੇ ਸਾਡੀ ਕੋਈ ਬੋਲ ਚਾਲ ਨਹੀਂ। ਦੋ ਇਹਦੇ ਭਰਾ ਫੌਜੀ ਆ, ਉਹ ਕਹਿ ਰਹੇ ਆ ਵੀ ਸਾਡੀ ਇਹਨਾਂ ਦਾ ਕੋਈ ਲੈਣ ਦੇਣ ਨਹੀਂ, ਪਰ ਹੈ ਸਾਰਾ ਕੁਛ ਵਿੱਚ ਆ ਜੀ, ਉਹਨਾਂ ਦੇ ਵਿੱਚ ਆ। ਸਾਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਅਤੇ ਇਸ ਗੱਲ ਦੀ ਅਸੀਂ ਮੰਗ ਕਰਦੇ ਹਾਂ ਅਤੇ ਸਾਰਾ ਨਗਰ ਤੋਂ ਪਤਾ ਲਿਆ ਜਾਵੇ, ਜੇ ਕੋਈ ਸਾਡੇ ਨਹੀਂ ਆ ਤਾਂ ਸਾਨੂੰ ਬਣਦੀ ਸਜ਼ਾ ਦਿੱਤੀ ਜਾਵੇ ਅਤੇ ਨਹੀਂ ਉਹਨਾਂ ਨੂੰ ਜਿਹੜੇ ਦੋਸ਼ੀ ਆ ਉਸ ਬੰਦਿਆਂ ਨੂੰ ਸਜ਼ਾ ਦਿੱਤੀ ਜਾਵੇ।
ਜਾਂਦੇ ਆਉਂਦੇ ਤੀ ਜੀ ਉਹਨਾਂ ਦੇ। ਇਹਦੀ ਮਾਂ,
ਦੇਖੋ, ਅਸੀਂ ਕਿਸੇ ਨੂੰ ਨੱਕੇ ਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਨੱਕੇ ਦਾ ਕਿਸੇ ਦਾ ਨਾਂ ਹੋਵੇ ਤਾਂ ਜਾਂ ਕਿਸੇ ਨੱਕੇ 'ਤੇ ਪਵੇ।
ਅੱਛਾ, ਪਤਾ ਇਹ ਲੱਗਿਆ ਵੀ ਇਹਦੇ ਕੋਲੇ, ਕੁੜੀ ਕੋਲੇ ਕੋਈ ਔਰਤ ਇਹਦੀ ਰਿਸ਼ਤੇਦਾਰ ਹੋਰ ਵੀ ਰਹਿੰਦੀ ਸੀ, ਉਹ ਕੁਝ ਦਿਨ ਪਹਿਲਾਂ।
ਇਹਦੀ ਭੂਆ ਜੀ ਦੀ ਆ।
ਸਾਡੀ ਭੂਆ ਸੀਗੀ ਜੀ, ਉਹ ਰਹਿੰਦੀ ਸੀ, ਉਹਨਾਂ ਨੇ ਵਿਆਹ ਨਹੀਂ ਕਰਵਾਇਆ ਸੀਗਾ ਅਤੇ ਪਹਿਲਾਂ ਉਹ ਮੰਗੇ ਵੀ ਸੀ, ਸਾਡੇ ਫੁੱਫੜ ਜੀ ਦੀ ਡੈਥ ਹੋ ਗਈ ਸੀਗੀ ਮੰਗਣ ਸਾਰੀ, ਉਹ ਤੋਂ ਬਾਅਦ ਉਹ ਰਹੀ ਆ।
ਹੂੰ ਹੂੰ ਹੂੰ
ਤਾਂ ਉਸ ਸਾਨੂੰ ਹੁਣ ਅੱਜ ਇਹ ਵੀ ਸ਼ੱਕ ਹੋ ਰਿਹਾ, ਅੱਜ ਤੋਂ 20 ਦਿਨ 25 ਦਿਨ ਪਹਿਲਾਂ ਉਸ ਦੀ ਮੌਤ ਹੋਈ ਆ, ਤਾਂ ਜਮ੍ਹਾਂ ਅਚਾਨਕ, ਜਮ੍ਹਾਂ ਕੋਈ ਕਿਤੇ ਵੀ ਕੋਈ ਦਿੱਕਤ ਨਹੀਂ ਸੀ, ਤਾਂ ਇੱਕੇ ਦਿਨ 'ਚ ਉਹਦੀ ਮੌਤ ਹੋ ਗਈ ਆ।
ਹੂੰ।
ਇੱਥੇ ਹੀ।
ਕਿੱਥੇ ਹੋਈ ਸੀ ਮੌਤ?
ਮੌਤ ਪਟਿਆਲੇ ਹੋਈ ਹੈ ਜੀ, ਜਦੋਂ ਹਸਪਤਾਲ 'ਚ ਪਹਿਲਾਂ ਬਰਨਾਲੇ ਲੈ ਕੇ ਆਏ ਤੇ ਇੱਕੋ ਲਗਤ ਜਿਵੇਂ ਕਿਸੇ ਬੰਦੇ ਨੇ ਦੇ ਦਿੱਤਾ ਹੁੰਦਾ, ਉਹ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੋਈ ਵੱਖਰੀ ਉਸ ਮਾਮਲੇ 'ਚ ਕੋਈ ਵੱਖਰੀ ਦਰਖਾਸਤ ਦਿੱਤੀ?
ਨਹੀਂ ਜੀ, ਸਾਨੂੰ ਉਦੋਂ ਇਸ ਬਾਰੇ ਕੋਈ ਪਤਾ ਹੀ ਨਹੀਂ ਸੀ। ਸਾਨੂੰ ਤਾਂ ਹੁਣ ਜਦੋਂ ਸਾਡਾ ਪਰਿਵਾਰ ਹੀ ਖਤਮ ਕਰਤਾ ਤਾਂ ਸਾਨੂੰ ਹੁਣ ਪਤਾ ਲੱਗਿਆ ਵੀ ਇਹ ਸਾਡੇ ਨਾਲ ਆਹ ਘਟਨਾ ਵਾਪਰ ਗਈ।
ਹੁਣ ਦੇ ਸਕਦੇ ਹੋ ਭੂਆ ਦੇ ਕਤਲ ਦੇ ਮਾਮਲੇ ਦੀ ਜਾਂਚ?
ਦੇਖੋ ਜੀ, ਇਹ ਹੁਣ ਪ੍ਰਸ਼ਾਸਨ ਕੱਢ ਸਕਦਾ ਗਾ। ਅਸੀਂ ਇਸ ਗੱਲ ਦੀ ਜੇ ਸਾਥੋਂ ਜਿਹੜੀ ਮੰਗਣਗੇ ਅਸੀਂ ਦੇਵਾਂਗੇ ਦਰਖਾਸਤ।
ਸਾਨੂੰ ਜੀ ਆਹ ਚੀਜ਼ ਦੇਖ ਕੇ ਸਾਨੂੰ ਪ੍ਰੂਫ ਹੁੰਦਾ ਗਾ ਵੀ ਇਹ ਵੀ ਉਹਨਾਂ ਨੇ ਹੀ ਮਾਰੀ ਹੈਗੀ ਸਾਡੀ ਭੂਆ ਵੀ।
ਜਦੋਂ ਸਾਡਾ ਪਰਿਵਾਰ ਖਤਮ ਕਰਤਾ,
ਕਿਉਂ ਪਹਿਲਾਂ ਉਹਨਾਂ ਨੂੰ ਖਤਮ ਕਰਿਆ, ਫਿਰ ਇਹ ਪਰਿਵਾਰ 'ਤੇ ਹਮਲਾ ਕਰਿਆ ਗਿਆ। ਉਦੋਂ ਬਾਅਦ ਜੇ ਉਹ ਜਿਉਂਦੇ ਰਹਿੰਦੇ ਤੇ ਉਸ ਹਿਸਾਬ ਨਾਲ ਇਹ ਕੁਛ ਕਰ ਨਹੀਂ ਸਕਦੇ ਸੀਗੇ। ਪਹਿਲਾਂ ਉਹ ਰਸਤੇ 'ਚੋਂ ਹਟਾਈ ਗਈ ਆ, ਫਿਰ ਉਦੋਂ ਬਾਅਦ ਮੇਰੀ ਭੈਣ ਤੇ ਭਾਂਜਾ ਤੇ ਭਾਂਜੀ ਮਾਰਤੀ ਇਹਨੇ।
ਖਤਮ ਕਰਤਾ ਜੀ ਸਾਡਾ ਸਾਰਾ।
ਇਹਨਾਂ ਦੇ ਪਰਿਵਾਰ ਦਾ ਹੱਥ ਆ ਜੀ ਪੂਰਾ, ਇਹਦੀ ਵਾਈਫ ਦਾ ਵੀ ਤੇ ਇਹਦੇ ਮੁੰਡੇ ਦਾ ਵੀ, ਉਹ ਨਾਲ ਸਹਿਮਤ ਨੇ, ਠੀਕ ਹੈ ਕਿ ਨਹੀਂ। ਜਿਹੜਾ ਦੂਜਾ ਦਾ ਪਿਓ ਹੈਗਾ ਇਹ ਮੁੰਡੇ ਦਾ, ਉਹਨੂੰ ਵੀ ਸਾਰਾ ਪਤਾ ਸੀ, ਪੈਸੇ ਦਾ ਵੀ ਪਤਾ ਸੀ ਵੀ ਕਿੱਥੋਂ ਆ ਰਿਹਾ, ਕੀ ਉਹਨੇ ਘਰ-ਬਾਰ ਬਣਾ ਲਿਆ ਸੀ, ਠੀਕ ਹੈ ਕਿ ਨਹੀਂ। ਇਹਨਾਂ ਨੇ ਰਲ ਕੇ ਤਿੰਨੇ ਚਾਰੇ ਜਾਣਿਆਂ ਨੇ ਫਿਰ ਕੰਮ ਕਰਿਆ, ਫਿਰ ਮਾਰੇ ਨੇ। ਕੋਈ ਐਂ ਨਹੀਂ ਹੈਗਾ ਵੀ ਇਹਦੇ ਇਕੱਲੇ ਨੇ ਮਾਰਤੇ। ਇਹਦੀ ਵਾਈਫ ਨੂੰ ਪਤਾ ਸੀਗਾ।
ਇੱਧਰ ਤਾਂ ਜੀ ਕੋਠੀਆਂ ਪਾਈ ਬੈਠਾ, ਅੱਧਾ ਕਿੱਲਾ ਪੈਲੀ ਦਾ ਉਹ ਵੀ ਵੇਚੀ ਬੈਠਾ।
ਹਾਂਜੀ, ਅਸੀਂ ਮੰਗ ਕਰਦੇ ਹਾਂ ਜੀ ਇਹਨਾਂ ਦੇ ਬਾਈ ਨੇ ਨਾਮ ਹੋਵੇ ਜੀ, ਇਹਦੀ ਵਾਈਫ ਦਾ, ਇਹਦੇ ਮੁੰਡੇ ਦਾ, ਠੀਕ ਹੈ, ਇਹਦਾ ਜਿਹੜਾ ਪਿਓ ਹੈ ਇੱਕ, ਜਾਣੀ ਕਿ ਇਹ ਜ਼ਰੂਰੀ ਇਹ ਹੋਣੇ ਚਾਹੀਦੇ ਨੇ ਵਿੱਚ।
ਤੇ ਅੱਧੇ ਕਿੱਲੇ ਵਾਲਾ ਜੀ ਸਮਝ ਲਓ ਵੀ ਇੱਕ ਤਾਂ ਕੋਠੀ ਤੇ 60-70 ਲੱਖ ਰੁਪਈਆ ਲਾਈ ਜਾਂਦਾ।
ਅੱਧਾ ਕਿੱਲਾ ਕਿਹਦੇ ਕੋਲੇ ਆ?
ਇਹਦੇ ਲਵੇ ਤੀ
ਇਹ ਜਿਹੜਾ ਕੰਤੀ ਏਕੜ ਅੱਧਾ ਕਿੱਲਾ ਜਾਣੀ ਉਹ ਵੀ ਵੇਚਤਾ ਸੀ ਇਹਨੇ
ਇਹਦੀ ਆਪ ਦੀ ਜ਼ਮੀਨ ਅੱਧਾ ਕਿੱਲਾ?
ਪਹਿਲੀ ਵੇਚਤਾ ਜੀ ਉਹ ਤਾਂ
ਪਹਿਲਾਂ ਹੀ।
ਹਾਂ।
ਤੇ ਹੁਣ ਕੋਠੀ ਵੀ ਪਾਲੀ, ਤਿੰਨ ਗੱਡੀਆਂ, ਤੀਜੀ ਗੱਡੀ ਨਵੀਂ ਲਿਆਇਆ। ਤੇ ਬਾਕੀ ਮੁੰਡੇ ਦਾ 30 ਲੱਖ ਭਰਿਆ ਜੀ ਇਸ ਨੇ ਬਾਹਰ ਜਾਣ ਦਾ,
ਉਹ ਸਾਰੇ
35 ਲੱਖ ਰੁਪਇਆ ਭਰਿਆ ਉਹਦਾ,
35 ਲੱਖ।
ਪੈਸੇ ਇਹਨਾਂ
ਉਹ ਫਸ ਗਿਆ ਸੀ।
ਉਹ ਸਾਰੇ ਪੈਸੇ ਇੱਧਰੋਂ ਸਾਡੀ ਮੇਰੀ ਲੜਕੀ ਤੋਂ ਲੈ ਕੇ ਹੀ ਤੇ ਮੁੜ ਕੇ
ਦੇ ਉਹ ਕੀਤਾ ਜੀ। ਹਾਂ,
ਇਹ
ਜਾਣੀ ਜਦੋਂ ਉਹਨੇ ਪੈਸੇ ਮੰਗੇ, ਹੁਣ ਆਹ ਕਾਰਵਾਈ ਕਰਤੀ। ਇਹ ਨਹੀਂ ਪਤਾ ਵੀ ਘਰੋਂ ਹੀ ਕੋਈ ਨਸ਼ਾ ਦੇ ਕੇ ਜਾਂ ਕੋਈ ਟੀਕੇ ਲਾ ਕੇ ਲੱਗਿਆ ਹੋਵੇ।
ਰੀਜਨ ਨਾਲ ਸੀਗਾ
ਤੁਸੀਂ ਕੀ ਲੱਗਦੇ ਹੋ ਉਹਦੇ ਜਿਹੜੀ?
ਮੈਂ ਉਹਦਾ ਪਿਤਾ ਜੀ ਹਾਂ ਜੀ ਗੁੱਡੀ ਦਾ, ਨਛੱਤਰ ਸਿੰਘ ਆ ਜੀ,
ਕੀ ਨਾਮ ਤੁਹਾਡਾ? ਅੱਛਾ।
ਭਦੌੜ ਤੋਂ।
ਹੋਰ ਵੀ ਕੁਝ ਕਹਿਣਾ ਚਾਹੁੰਦਾ ਹੋਵੇ?
ਇੱਥੇ ਚਾਰ ਪਿੰਡਾਂ ਦੇ ਪੰਚਾਇਤਾਂ ਆਈਆਂ ਹੋਈਆਂ ਜੀ ਇਨਸਾਫ ਲਈ।
ਬਸ ਹੋਰ ਇਹ ਕਹਿਣਾ ਚਾਹੁੰਦੇ ਆ ਜੀ ਵੀ ਇਹ ਉਹਦਾ ਪਿਓ ਵੀ ਵਿੱਚ ਲੈਣਾ ਚਾਹੀਦਾ ਤੇ ਉਹਦਾ ਟੱਬਰ ਤੇ ਮੁੰਡਾ ਤੇ ਹਾਂ ਚਾਰੇ ਬੰਦੇ ਹੋਣੇ ਚਾਹੀਦੇ
ਮੁੰਡਾ, ਉਹਦੀ ਵਾਈਫ, ਇਹ ਚਾਰੇ ਬੰਦੇ ਨਾਲ ਹੋਣੇ ਚਾਹੀਦੇ। ਇਹ ਹੈਗੇ ਵੀ ਤੀ, ਮੇਰਾ ਘਰ ਆਈ, ਮੇਰਾ ਭਤੀਜਾ ਲੱਗਦਾ ਸੀ, ਠੀਕ ਨਹੀਂ, ਉਹ ਮੇਰੇ ਭਾਬੀ ਜੀ ਲੱਗਦੇ ਸੀਗੇ ਤੇ ਮੈਂ ਦੇਖ ਕੇ ਵੀ ਨਾ ਉੱਥੇ ਹੀ ਰਹਿੰਦੇ ਸੀ ਤਕਰੀਬਨ। ਇਹ ਇਹਨਾਂ ਨੂੰ ਪਤਾ ਸੀ ਕਿੱਥੋਂ ਪੈਸਾ ਆ ਰਿਹਾ ਇਹਨਾਂ ਦੇ ਘਰੋਂ, ਠੀਕ ਨਹੀਂ, ਖਾ ਰਹੇ ਸੀ ਸਾਰਾ ਕੁਝ, ਜ਼ਮੀਨ ਵੇਚ ਕੇ ਖਾ ਗਿਆ, ਸਭ ਕੁਝ ਖਾ ਗਿਆ ਬਾਈ ਜੀ। ਐਂਡ 'ਤੇ ਉਹ ਜਵਾਕ ਸੀਗੇ ਨਿੱਕੇ ਨਿੱਕੇ, ਉਹ ਮਾਰ ਕੇ ਦੇਖੋ, ਦੇਖਿਆ ਨਹੀਂ ਜਾਂਦੀਆਂ ਫੋਟੋ ਉਹਨਾਂ ਦੀਆਂ ਕਿਹੜੇ। ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਬਾਈ ਜੀ ਤਿੰਨਾਂ ਨੂੰ।
ਕਿੰਨੀ ਕਿੰਨੀ ਉਮਰ ਸੀ ਬੱਚਿਆਂ ਦੀ?
ਜਮਾ ਭੋਲੇ ਬੰਦੇ ਸੀ ਤਾਂ ਜੀ, ਜਿਵੇਂ ਕਹਿਣ ਵਾਲਾ ਬੱਚੇ ਲਾ ਲਏ ਕਿਸੇ ਨੇ
ਬੱਚਿਆਂ ਦੀ ਕਿੰਨੀ ਕਿੰਨੀ ਉਮਰ ਸੀ?
ਬੱਚੇ ਦੀ, ਮੁੰਡੇ ਦੀ ਹੈਗੀ ਹੈ ਜੀ 22 ਸਾਲ ਦਾ ਮੇਰੇ ਖਿਆਲ, ਉਹ
ਮਗਰੋਂ ਆ।
ਨਾ।
ਲੜਕੀ
ਨਹੀਂ, ਮੁੰਡਾ 20 ਸਾਲ ਦੀ ਸੀ ਜੀ।
ਮੁੰਡਾ 20.5 ਸਾਲ ਦਾ ਜੀ
20-22 ਸਾਲ।
ਹਾਂ, ਉਹ ਕੁੜੀ 2 ਸਾਲ ਵੱਡੀ ਹੈ।
ਤੇ ਲੜਕੀ 24.5 ਸਾਲ।
ਬਸ ਇਹ ਜੀ।
ਤੇ ਸਾਡੀ ਜਿਹੜੀ ਮੇਰੀ ਧੀ ਆ, ਉਹਦੀ ਹੈਗੀ ਆ 46 47 ਸਾਲ।
ਅੱਜ ਤੁਹਾਡਾ ਵਰਤ ਵਰਤੇਵਾ ਹੈ ਨਹੀਂ ਸੀ ਜੀ? ਜਿਵੇਂ ਭਤੀਜੇ ਬਾਰੇ, ਭਤੀਜੀ ਬਾਰੇ ਤੁਹਾਨੂੰ ਉਮਰ ਨਹੀਂ ਪਤਾ ਜਾਂ ਕੁਛ ਹੋਰ ਨਹੀਂ ਪਤਾ, ਆਉਣ ਜਾਣ ਨਹੀਂ ਸੀਗਾ ਆਪਣਾ?
ਨਹੀਂ ਹੈਗਾ ਦੀ ਬਾਈ। ਨਹੀਂ, ਉਹ ਐਂ ਸਾਲ 6 ਮਹੀਨਿਆਂ ਦਾ ਵੀ ਐਂ ਹੋ ਗਿਆ ਵੀ ਜਾਣੀ ਕਿ ਇੰਨੇ ਕੁ ਤਕਰੀਬਨ ਉਮਰ ਆ 22 22 ਕੁ ਸਾਲ ਵੀ।
ਅੱਛਾ ਜੀ। ਤੇ ਇਹ ਬਾਈ ਦੀ ਕਾਤਲ ਦੀ ਜਦੋਂ ਉਹਨਾਂ ਦੇ ਘਰੇ ਆਉਣੀ ਜਾਣੀ ਸੀ, ਤੁਸੀਂ ਦੱਸ ਰਹੇ ਹੋ ਵੀ ਉਹਨਾਂ ਦੇ ਘਰ ਦਾ ਮੋਢੀ ਉਹ ਬਣਿਆ ਹੋਇਆ ਸੀ, ਉਦੋਂ ਤੁਸੀਂ ਕੋਈ ਇਤਰਾਜ਼ ਨਹੀਂ ਜਤਾਇਆ ਜੀ?
ਬਿਲਕੁਲ ਜੀ। ਹਾਂਜੀ ਹਾਂਜੀ। ਨਹੀਂ ਕਿਹਾ ਬਾਈ।
ਵੀ ਜਦੋਂ ਦੇਖੋ ਉਹਦਾ ਕੁੜੀ ਦਾ ਪਿਓ ਵੀ ਸੀ, ਭਰਾ ਸੀ, ਤੁਸੀਂ ਦਿਓਰ ਸੀ, ਸਾਰਾ ਸੀ ਸਾਕ ਸੰਬੰਧੀ, ਉਹ ਕਿਉਂ ਨਹੀਂ ਉਦੋਂ ਆਪ ਵਰਤ ਰਹੇ ਸੀ ਤੁਸੀਂ?
ਨਹੀਂ, ਇਹ ਨਹੀਂ, ਜਿੰਨੇ ਜੋਗੇ ਦੇਖੋ ਜਿਸ ਤਰੀਕੇ 'ਚ ਗੱਲ ਹੁੰਦਾ, ਅਗਲਾ ਕਹਿੰਦਾ ਸਾਡੇ ਘਰ ਦੀ ਮਾਮਲਾ ਹੈ, ਉਹ ਅਸੀਂ ਉਹ ਕਿਹਾ, ਮੇਰੀ ਲੜਾਈ ਵੀ ਹੋਈ ਆ ਦੋ ਤਿੰਨ ਵਾਰੀ, ਇਹੀ ਜਿਹੀ ਗੱਲ ਨਹੀਂ, ਇਹ ਬੰਦੇ ਨੂੰ ਡੱਕਰਿਆ ਵੀ ਮੈਂ ਤੋਂ, ਪਰ ਜਦੋਂ ਬੰਦਾ ਘਰ ਦਾ ਉਹ ਕਹਿੰਦੇ ਉਹ ਭਰਜਾਈ ਦੀ ਜਿਹੜੀ ਸਾਡੀ ਉਹ ਮਗਰ ਲਾ ਕੇ ਜਿਵੇਂ ਲਾ ਲਓ ਜਵਾਕ ਛੋਟੇ ਦੀ ਗਏ ਬੱਚੇ, ਤੇ ਉਹਨਾਂ ਨੇ ਵੀ ਬਸ ਉਹ ਕਿਵੇਂ ਹੱਥ ਤੇ ਚਾੜੀ ਹੋਈ ਤੀ ਜੀ ਉਹ ਵੀ ਸਾਡਾ ਘਰ ਦਾ ਮਸਲਾ, ਤੁਹਾਨੂੰ ਕੀ ਲੈਣਾ, ਤਾਂ ਕਰਕੇ ਸੀਗਾ ਵੀ ਨਹੀਂ।
ਬਾਕੀ ਲਾਲਚ ਦਿੱਤਾ ਨਾ ਜੀ, ਜਿਵੇਂ ਹੁਣ ਉਹ ਪੈਲੀ ਵੇਚ ਕੇ ਥੋੜ੍ਹਾ ਉਹ ਕਰਤਾ ਅਤੇ ਫਿਰ ਦੁਬਾਰੇ ਪੈਲੀ ਲੈ ਕੇ ਅਤੇ ਪੈਲੀ ਵੇਚੀ ਹੈ, ਉਹਦੇ ਨਾਲ ਆਇਆ ਵੀ ਆਪਾਂ ਵੱਧ ਬਣਾ ਲਾਂਗੇ। ਲਾਲਚ ਨਾਲ ਲਾਲਚ ਲਵਾਇਆ ਜਵਾਕਾਂ ਨੂੰ, ਜਵਾਕ ਨਿਆਣੇ ਸੀ, ਦਬਾਅ ਪਾਇਆ ਵਾ ਨਾਲ।
ਵੀ ਤੁਹਾਨੂੰ ਪੈਲੀ ਲੈ ਕੇ ਦੇਣਾ। ਇਹ ਘੱਟੋ ਘੱਟ ਜੀ 6 ਕਰੋੜ ਦਾ ਮਸਲਾ। 6.5 ਕਿੱਲੇ ਤੇ ਇੱਕ ਕਨਾਲ ਤਾਂ ਉਹਦੀ ਆਪਦੀ ਘਰ ਦੀ ਸੀ ਪੈਲੀ, ਉਹ ਵੇਚ ਕੇ 4.5 ਕਿੱਲੇ ਦਵਾਤੇ, ਉਹ 4.5 ਕਿੱਲੇ ਪਲਾਟਾਂ 'ਚ ਆ ਗਈ। ਉਹ ਜਾਣੀ ਦੀ ਘੱਟੋ ਘੱਟ 4-5 ਕਰੋੜ ਦੀ ਤਾਂ ਉਹ ਵਿਕੀ ਹੈ ਜੀ। 16 ਤੋਲੇ ਸੋਨਾ ਉਹ ਵੀ ਇਹਨੇ ਬੈਂਕ 'ਚੋਂ ਕਢਾਏ, ਬਰਨਾਲੇ 'ਚੋਂ ਇੱਥੇ ਲਿਆਇਆ ਸੇਖੇ, ਉਹ ਵੀ ਇਹਨੇ ਰਫੂ ਚੱਕਰ ਕਰਤਾ ਜੀ। ਤੇ 17 ਸਾਲਾਂ ਦਾ ਠੇਕਾ ਜੀ ਪੈਲੀ ਦਾ, 6.5 ਕਿੱਲਿਆਂ ਦਾ, ਉਹ 50 ਲੱਖ ਦੇ ਇਰਦ ਗਿਰਦ ਉਹ ਬਣਦਾ ਜੀ, 6 ਕਰੋੜ ਦਾ ਘਪਲਾ ਬਣਦਾ ਸਾਰਾ।
ਜਦੋਂ ਇਹਦੇ ਘਰ ਵਾਲੇ ਦੀ ਮੌਤ ਹੋਈ, ਉਦੋਂ ਬਾਅਦ ਤੁਹਾਡਾ ਆਉਣ ਜਾਣ ਰਿਹਾ ਪਰਿਵਾਰ 'ਚ?
ਆਉਣ ਜਾਣ ਰਿਹਾ ਜੀ। ਫਿਰ ਅਸੀਂ ਹੁਣ ਛੋਟਾ ਪਰਿਵਾਰ ਆ, ਦੋ ਜੀ ਆ ਅਸੀਂ, ਜਾਣੀ ਮਹੀਨੇ ਬਾਅਦ ਗੇੜਾ ਮਾਰਦੇ ਜੀ।
ਫਿਰ ਇਹ ਜਦੋਂ ਸਾਰੀਆਂ
ਸਾਨੂੰ ਕੋਈ ਭੇਤ ਨਹੀਂ ਦਿੱਤਾ ਇਹਨਾਂ ਨੇ।
ਤੁਹਾਡੀ ਧੀ ਨੇ ਜਦੋਂ ਤੁਸੀਂ ਹੁਣ ਦੱਸ ਰਹੇ ਹੋ ਵੀ 17 ਸਾਲਾਂ ਦਾ ਠੇਕਾ ਉਹਨੇ ਦਿੱਤਾ ਹੀ ਨਹੀਂ ਸੀ, ਪੈਸੇ ਉਹ ਖਾ ਰਿਹਾ ਸੀ, ਇਹ ਗੱਲ ਤੁਹਾਨੂੰ ਪਹਿਲਾਂ ਪਤਾ ਸੀ ਜਾਂ ਕਤਲ ਤੋਂ ਬਾਅਦ ਪਤਾ
ਬਹੁਤ ਲੰਮਾ ਸਮਾਂ ਹੁੰਦਾ ਬਹੁਤ।
ਨਹੀਂ,
ਲੱਗੀ?
ਨਹੀਂ, ਹੁਣ ਬਾਅਦ 'ਚ ਪਤਾ ਲੱਗਿਆ।
ਉਹਨੂੰ ਹੁਣ ਸਾਨੂੰ ਪਤਾ ਲੱਗਿਆ, ਉਹਨੂੰ ਲਾਲਚ ਦੇਤਾ ਵੀ ਤੈਨੂੰ ਮੈਂ।
ਹੁਣ ਤੁਹਾਨੂੰ ਕਿਹਨੇ ਦੱਸਿਆ ਵੀ ਇਹ 17 ਸਾਲਾਂ ਦਾ ਠੇਕਾ ਉਹਦੇ ਕੰਨੀ ਰਹਿੰਦਾ ਸੀਗਾ ਜੀ?
ਉਹ ਇੱਕ ਸਾਡੇ ਕੋਲੇ ਸਬੂਤ ਪਰੋ ਨੋਟ ਦਾ ਵੀ ਪਿਆ ਜੀ।
ਜੀ।
ਹੁਣ ਜਿਹੜਾ ਪਰੋਂ ਨੋਟ ਮਿਲਿਆ ਇਹਦੇ ਅੰਦਰੋਂ
ਉਹ ਪਰੋ ਨੋਟ ਦਾ ਸਬੂਤ ਜਿਹੜਾ 2.5 ਲੱਖ ਦਾ ਉਹ ਪਰੋ ਨੋਟ ਆ, ਉਹ ਤੇ ਡੇਟ ਪਵਾਈ ਆ, 23 ਚ ਖਤਮ ਹੁੰਦੀ ਸੀ ਡੇਟ।
ਜੀ।
ਉਹਨੂੰ ਕਹਿੰਦਾ ਵੀ ਮੈਂ ਨਾ ਡੇਟ ਵਧਾ ਲਿਆਉਣਾ, ਉਹ ਪਰੋ ਨੋਟ ਤਾਂ ਨਵਾਂ ਹੋਣਾ ਸੀ। ਉਹਨੇ ਥੱਲੇ ਆਪ ਹੀ ਪਤਾ ਨਹੀਂ ਕਿਸੇ ਤੋਂ ਲਿਖਾ ਕੇ ਜਾਂ ਆਪ ਲਿਖਾ ਕੇ ਤਾਂ 26/7 ਤੱਕ ਉਹ ਡੇਟ ਵਧਾਤੀ ਜੀ, ਆਪ ਹੀ ਪਾ ਕੇ ਜੀ।
ਆਪ ਕੋਈ ਪਾਏ ਵਿਆ, ਆਪ ਹੀ ਸਾਈਨ ਕਰੇ ਵਿਆ, ਉਸ ਤੋਂ ਸ਼ੱਕਾ ਦੀ ਆਧਾਰ 'ਤੇ।
ਵੱਧ ਸਜ਼ਾ ਮਿਲਣੀ ਚਾਹੀਦੀ ਆ। ਜਿਵੇਂ ਪਰਿਵਾਰ ਕਹਿ ਰਿਹਾ ਵੀ ਇਹਦੇ ਪੁੱਤ ਦਾ ਨਾਂ ਟਿਕਣਾ ਚਾਹੀਦਾ, ਇਹਦੀ ਤੀਵੀਂ ਦਾ ਨਾਂ ਟਿਕਣਾ ਚਾਹੀਦਾ, ਇਹਦੇ ਪਿਓ ਦਾ ਨਾਂ ਟਿਕਣਾ ਚਾਹੀਦਾ। ਜੇ ਇਹ ਵਿੱਚ ਨੇ ਜੀ ਲਾਜ਼ਮੀ ਟਿਕਣਾ ਚਾਹੀਦਾ। ਜੇ ਅਸੀਂ ਇਹ ਕਹਿੰਦੇ ਹਾਂ ਵੀ ਇਹਨੇ ਖਾਧਾ ਹੀ ਸਾਰਾ ਘਰ ਉਹਨਾਂ ਦਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਬਸੰਤ ਸਿੰਘ ਹੈ ਜੀ, ਸਰਪੰਚ ਹੈ ਜੀ ਮੈਂ ਪੱਤੀ ਸਿੰਘ ਭਦੌੜ।
ਤੁਸੀਂ ਉੱਧਰ ਕੁੜੀ ਦੇ ਪੇਕਿਆਂ ਵੱਲੋਂ?
ਹਾਂਜੀ, ਇਹ ਮੇਰੇ ਸਾਡੇ ਸਕਿਆਂ ਚੋਂ ਹੀ ਹੈ ਜੀ।
ਠੀਕ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ?
ਇਹੀ ਮੰਗ ਕਰਦੇ ਆ ਜੀ ਵੀ ਇਹਨਾਂ ਦਾ ਸਾਰੇ ਪਰਿਵਾਰ ਦਾ, ਫੈਮਿਲੀ ਦਾ ਨਾਂ ਹੋਣਾ ਚਾਹੀਦਾ ਤੇ ਪਰਿਵਾਰ ਸਾਨੂੰ ਇਨਸਾਫ ਮਿਲਣਾ ਚਾਹੀਦਾ। ਹਾਂਜੀ, ਕਿਉਂਕਿ ਐਂ ਆ ਵੀ ਬੱਚਿਆਂ ਨੂੰ ਕੀ ਪਤਾ ਸੀ ਵੀ ਜਿਨ੍ਹਾਂ ਦੀ ਕੋਈ ਗਲਤੀ ਨਹੀਂ ਹੈ, ਜਿਹਨਾਂ ਨੂੰ ਦੁਨੀਆ ਵੀ ਨਹੀਂ ਚੱਜ ਨਾਲ ਦੇਖੀ ਵੀ ਕੀ ਕੁਝ ਹੋ ਰਿਹਾ ਹੈਗਾ, ਤੇ ਉਹਨਾਂ ਨੇ ਇਹਨਾਂ ਨੇ ਦੇਖ ਕੇ ਨਹੀਂ ਬੇਰਹਿਮੀ ਨਾਲ ਉਹਨਾਂ ਦਾ ਕਤਲ ਕੀਤਾ, ਠੀਕ ਹੈ ਨਾ। ਤੇ ਇੱਕ ਇਹਨਾਂ ਦੀ ਸਾਡੀ ਭੈਣ ਸੀਗੀ, ਉਹ ਇੱਥੇ ਰਹਿੰਦੀ ਸੀ ਕਾਫੀ ਟਾਈਮ ਤੋਂ, ਤੇ ਉਹਦਾ ਵੀ ਇੱਕ ਮਹੀਨਾ ਪਹਿਲਾਂ ਆਪਣਾ ਮੌਤ ਹੋਈ ਹੈਗੀ। ਤੇ ਪਹਿਲਾਂ ਤਾਂ ਐਂ ਸੀ ਵੀ ਅਚਾਨਕ ਹੋਈ ਹੈਗੀ, ਪਰ ਹੁਣ ਉਹਦੇ ਗੁਰਦੇ ਫੇਲ ਹੋ ਗਏ ਸੀ, ਹੋਰ ਵੀ ਇੱਕ ਦੋ ਸੀਰੀਅਸ ਸੀ, ਮਤਲਬ ਮੌਕੇ 'ਤੇ ਉਹਨਾਂ ਨੂੰ ਕੰਡੀਸ਼ਨਾਂ ਹੋਈਆਂ ਇਹੋ ਜਿਹੀਆਂ ਵੀ ਉਹਨਾਂ ਦੀ ਡੈਥ ਹੋ ਗਈ। ਵੀ ਇਹਨੇ ਕੋਈ ਦਵਾਈ ਬੂਟੀ ਕੋਈ ਕੁਛ ਇਹੋ ਜਿਹਾ ਕੁਛ ਦਿੱਤਾ ਹੋਣਾ ਵੀ ਉਹਦੀ ਵੀ ਇਹਨੇ ਜਾਣੀ ਉਹ ਰਾਹ ਦਾ ਰੋੜਾ ਬਣੀ ਹੋਈ ਸੀਗੀ, ਇਹਨੇ ਉਹਨੂੰ ਵੀ ਇਸ ਨੇ ਉਹਦਾ ਉਹ ਮਾਰਿਆ। ਇਹੀ ਜ਼ਿੰਮੇਵਾਰ ਆ ਸਾਰੇ ਕਤਲਾਂ। ਤੇ ਅਸੀਂ ਅੱਜ ਕੁੰਭੜਵਾਲ ਤੋਂ, ਬਰਨਾਲੇ ਤੋਂ, ਸੇਖੇ ਤੋਂ, ਭਦੌੜ ਤੋਂ ਅਸੀਂ ਚਾਰਾਂ ਪਿੰਡਾਂ ਦੀਆਂ ਪੰਚਾਇਤਾਂ ਤੇ ਹੋਰ ਲੋਕ ਇਕੱਠੇ ਹੋਏ ਨੇ ਤੇ ਇਹੀ ਮੰਗ ਕਰਦੇ ਨੇ ਵੀ ਨਹੀਂ ਅਸੀਂ ਧਰਨਾ ਲਾਵਾਂਗੇ ਜੇ ਨਾ ਸਾਨੂੰ ਇਨਸਾਫ ਮਿਲਿਆ। ਤੇ ਅਸੀਂ SSP ਤੇ SHO ਤੇ ਡਿਪਟੀ ਸਾਹਿਬ ਨੂੰ ਮੰਗ ਕਰਦੇ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਸਜ਼ਾ ਮਿਲੇ ਇਹਨਾਂ ਨੂੰ।
ਮੈਂ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਸ਼ੇਰਪੁਰ ਜੀ, ਪਿੰਡ ਕੁੰਭੜਵਾਲ ਤੋਂ। ਮੈਂ ਚਾਹੁੰਦਾ ਜੀ, ਇਹਨੇ ਪਹਿਲਾਂ ਤਾਂ ਪੁਲਿਸ ਨੂੰ ਗੁੰਮਰਾਹ ਕਰਿਆ, ਇਹ ਸਰ ਤਿੰਨੇ ਮਰਡਰ ਕਰਕੇ ਪੁਲਿਸ ਨੂੰ ਗੁੰਮਰਾਹ ਕੀਤਾ ਅਤੇ ਦੂਜਿਆਂ 'ਤੇ ਦੋਸ਼ ਲਾਇਆ ਵੀ ਮੈਂ ਆਪਦੀ ਆਤਮ ਹੱਤਿਆ ਕਰਦਾ। ਅਤੇ ਉਸ ਤੋਂ ਬਾਅਦ ਇਹਨੇ ਤਿੰਨੇ ਮਰਡਰ ਕਰਨ ਤੋਂ ਬਾਅਦ ਜੀ ਇਹਦੇ ਪਰਿਵਾਰ ਦਾ ਸਾਰੇ ਦਾ ਹੱਥ ਹੈ ਜੀ। ਅਤੇ ਹੁਣ ਅਸੀਂ ਮੰਗ ਇਹ ਕਰਦੇ ਹਾਂ ਵੀ ਇਹਦੇ ਪਰਿਵਾਰ ਨੂੰ ਤਕੀਮਾ ਬਿਆਨ ਲਿਖ ਕੇ ਉਹਨੂੰ FIR ਦੇ ਵਿੱਚ ਲਿਆ ਜਾਵੇ ਅਤੇ ਜਿਹੜੇ ਹੋਰ ਵੀ ਇਹਨਾਂ ਦੇ ਨਾਲ ਦੋਸ਼ੀ ਨੇ ਉਹਨਾਂ ਨੂੰ ਵੀ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇ। ਇੱਕ ਜਿਹੜੀ ਇਹਨਾਂ ਦੀ ਪ੍ਰੋਪਰਟੀ ਹੈ, ਇਹ ਲੇਡੀਜ਼ ਜਿਹਨਾਂ ਦੀ ਮਰਡਰ ਕੀਤਾ ਹੈ, ਇਹਦੀ ਪ੍ਰੋਪਰਟੀ ਵੇਚ ਕੇ ਇਹਨੇ ਜਿਹੜੀ ਆਪਦੀ ਪ੍ਰੋਪਰਟੀ ਬਣਾਈ ਹੈ ਉਹ ਰਿਕਵਰ ਕਰਕੇ ਪਰਿਵਾਰ ਨੂੰ ਸੌਂਪੀ ਜਾਵੇ।
ਅਮਰਜੀਤ ਤੇ ਭਦੌੜ ਵਾਲਿਆਂ ਦਾ ਪਰਿਵਾਰ ਮੰਗ ਕਰਦਾ ਹੈ ਉਹਨਾਂ ਦੇ ਪਰਿਵਾਰ ਦੀ, ਅਸੀਂ ਕਹਿੰਦੇ ਹਾਂ ਵੀ ਉਹ ਹੋਣਾ ਚਾਹੀਦਾ ਸਾਰਾ ਕੁਛ, ਕਿਉਂਕਿ ਜੇਕਰ ਨਹੀਂ ਹੁੰਦਾ ਤਾਂ ਅਸੀਂ ਪਿੰਡ ਕਾਈ ਸੇਖਾਂ, ਜ਼ਿਲ੍ਹਾ ਬਰਨਾਲੇ ਦੇ ਵਿੱਚ ਹਾਂ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅਸੀਂ ਜੋ ਵੀ ਸਾਨੂੰ ਸਾਡਾ ਨਗਰ ਕਹੂਗਾ ਅਸੀਂ ਧਰਨੇ ਖਾਤਰ ਵੀ ਬੈਠਾਂਗੇ, ਅਸੀਂ ਸਾਰਾ ਕੁਝ ਕਰਾਂਗੇ, ਕਿਉਂ ਇੱਥੇ ਅਸੀਂ ਪੰਜਾਬ ਦਾ ਵੱਡਾ ਇਕੱਠ ਕਰ ਸਕਦੇ ਹਾਂ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ, ਕਿਉਂਕਿ ਉਹ ਜੋ ਕਿਰਨਜੀਤ ਕੌਰ ਘੱਟੋ ਘੱਟ 20-25 ਸਾਲ ਦੀ ਵਿਆਹੀ ਵੀ ਹੈ ਅਮਰਜੀਤ, ਇਹ ਸਹੁਰਾ ਸਾਹਿਬ ਖੜੇ ਨੇ ਇਹਨਾਂ ਦੇ, ਇਹਨਾਂ ਨੂੰ ਲੱਗ ਤੀ, ਇਹਨਾਂ ਦਾ ਜਦੋਂ ਪੁੱਤਰ ਸਰੀਰ ਛੱਡ ਗਿਆ ਤਾਂ ਉਸ ਤੋਂ ਬਾਅਦ ਉਹਨਾਂ ਤੋਂ ਅਲੱਗ ਹੋ ਗਈ, ਇਹ ਘਰੇ ਵੀ ਜਾਂਦਾ ਰਿਹਾ, ਉਹ ਅਲੱਗ ਰਹਿੰਦੀ ਤੀ। ਇਹ ਬੰਦੇ ਨੇ ਉੱਥੇ ਆਉਣ ਜਾਣ ਕਰ ਲਿਆ, ਆਉਣ ਜਾਣ ਕਰਨ ਦੇ ਨਾਲ ਆਹ ਐਡਾ ਵੱਡਾ ਜੋ ਵਾਪਰ ਗਿਆ, ਉਹਦੀ ਜਾਇਦਾਦ ਵੀ ਹੈ ਅਮਰਜੀਤ ਤੋਂ 6-7 ਕਿੱਲੇ ਜ਼ਮੀਨ ਉਹ ਲੜਕੀ ਦੇ ਨਾਂ ਤੀ, ਉਹ ਲੜਕੀ ਦੀ ਜ਼ਮੀਨ ਵੀ ਵਿਕ ਗਈ ਸਾਰੀ, ਸਾਰਾ ਪੈਸਾ ਵੀ ਬਰਬਾਦ ਹੋ ਗਿਆ, ਪਰਿਵਾਰ ਵੀ ਸਾਰਾ ਬਰਬਾਦ ਹੋ ਗਿਆ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸਾਡੀ ਮੰਗ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਜੇਕਰ ਸਰਕਾਰ ਇਹ ਕੰਮ ਨੂੰ ਨਹੀਂ ਕਰਦੀ ਤਾਂ ਅਸੀਂ ਵੱਡੀ ਪੱਧਰ ਤੇ ਸੰਘਰਸ਼ ਕਰਾਂਗੇ, ਪਿੰਡ ਨੂੰ ਲੈ ਕੇ ਬੈਠਾਂਗੇ, ਪੰਜਾਬ ਦਾ ਇਕੱਠ ਕਰ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।